Dhuri ਦੇ ਸਰਕਾਰੀ ਹਸਪਤਾਲ ਵਿੱਚ ਅਲਟਰਾਸਾਊਂਡ ਮਸ਼ੀਨ ਨਾ ਹੋਣ ਦੇ ਚੱਲਦੇ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਸਮਾਜ ਸੇਵੀ ਸੁਰਿੰਦਰ ਸਿੰਘ ਨਿੱਝਰ ਇੰਗਲੈਂਡ ਵਾਲਿਆਂ ਵੱਲੋਂ ਧੂਰੀ ਦੇ ਸਰਕਾਰੀ ਹਸਪਤਾਲ ਵਿੱਚ ਅਲਟਰਾਸਾਊਂਡ ਮਸ਼ੀਨ ਭੇਂਟ ਕੀਤੀ ਗਈ। ਇਸ ਮੌਕੇ ਸੁਰਿੰਦਰ ਸਿੰਘ ਨਿੱਝਰ ਨੇ ਕਿਹਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਇਲਾਕੇ ਵਿੱਚ ਸਮਾਜ ਸੇਵਾ ਦੇ ਕੰਮ ਕਰਦੇ ਆ ਰਹੇ ਹਨ ਅਤੇ ਜਲਦ ਹੀ ਅੱਖਾਂ ਦਾ ਵੀ ਇੱਕ ਵਿਸ਼ਾਲ ਕੈਂਪ ਉਹਨਾਂ ਵੱਲੋਂ ਲਗਵਾਇਆ ਜਾ ਰਿਹਾ ਹੈ।
ਜਦੋਂ ਆਪਾਂ ਪਿਛਲੀ ਵਾਰ ਆਏ ਸੀਗਾ ਨਵੰਬਰ ਮੇ, ਤੁਸੀਂ ਆਪਣੇ ਮੀਡੀਆ ਵਾਲੇ ਨੇ, ਸੋਢੀ ਹੁਣੀ, ਤੁਸੀਂ ਸਾਰੇ ਇਕੱਠੇ ਰਲ ਕੇ ਹਮਕੋ ਅ, ਕਿਹਾ ਸੀਗਾ ਵੀ ਜ਼ਰੂਰੀ ਆ, ਲੋੜ ਹੈ ਮਸ਼ੀਨ ਦੀ, ਹੈ ਨਾ। ਬਸ ਵੀ ਅਸੀਂ ਸਲਾਹ ਕਰਕੇ ਸਾਰਿਆਂ ਨਾਲ ਤੇ ਬਾਕੀ ਸੱਚੀ ਸੇਵਾ ਕੀਤੀ ਸੀ ਆਲੇ ਦੁਆਲੇ, ਤੇ ਬਾਕੀ ਲੋੜ ਸੀਗੀ। ਅੱਜ ਬਹੁਤ ਖੁਸ਼ੀ ਦਾ ਦਿਨ ਆ, ਅੱਜ ਆਪਾਂ ਇੱਥੇ ਆਏ ਤਾਂ ਇਹਨਾਂ ਨੂੰ ਮਸ਼ੀਨ ਦਿੱਤੀ ਆ। ਮਹਾਰਾਜ ਦਾ ਰਸਤਾ ਜੀ ਇਹ, ਜਿਹੜਾ ਸੇਵਾ ਕਰਨੀ ਆ ਨਾ, ਨਾਮ ਸਿਮਰਤ ਸੇਵਾ, ਇਹਦੇ ਵਿੱਚ ਆਪਾਂ ਨੂੰ ਸਕੂਨ ਮਿਲਦਾ ਬਹੁਤ। ਗਰੀਬਾਂ ਦੀ ਮਦਦ ਕਰਕੇ। ਚਲੋ ਆਹ ਮਸ਼ੀਨ ਦੀ ਬਹੁਤ ਲੋੜ ਸੀ ਇਸ ਏਰੀਏ ਦੇ ਵਿੱਚ, ਨਾਲੇ ਸਸਤਾ ਹੋ ਕੇ ਟੈਸਟ ਨਾ, ਇਹ ਆਪਣਾ ਮਿਸ਼ਨ ਆ।
ਅਹ ਕਿੰਨੇ ਚਿਰ ਤੋਂ ਤੁਸੀਂ ਇਹ ਜਿਹੜੀ ਸਮਾਜ ਸੇਵੀ
ਉਨੱਤੀ ਸਾਲ ਹੋ ਚਲੇ ਰਫਲੀ, ਹਾਂਜੀ। ਤਾਂ ਹੁਣ ਕੈਂਪ ਵੀ ਲਾ ਰਹੇ ਆ, ਤੁਹਾਨੂੰ ਪਤਾ ਹੀ ਆ, ਆਪਣੇ ਰਫ ਡੇਟ ਹੈਗੀ ਆ ਵੀਹ ਅਕਤੂਬਰ ਨੂੰ ਮੈਗਾ ਕੈਂਪ ਲੱਗਣਾ, ਅੱਖਾਂ ਦਾ ਕੈਂਪ।
ਅਸੀਂ ਪਹਿਲਾਂ ਤਾਂ ਬਹੁਤ ਧੰਨਵਾਦ ਹੈ, ਸਾਰਾ ਸ਼ਹਿਰ ਬਹੁਤ ਧੰਨਵਾਦ ਕਰਦਾ ਸਰਦਾਰ ਸੁਰਿੰਦਰ ਸਿੰਘ ਨਿੱਝਰ ਦਾ ਜੀ, ਜਿਨ੍ਹਾਂ ਨੇ ਐਡਾ ਸਮਾਜ ਸੇਵੀ ਬਹੁਤ, ਕਿਉਂਕਿ ਧੂਰੀ ਨੂੰ ਇਹਦੀ ਬਹੁਤ ਡਿਮਾਂਡ ਸੀ, ਅੱਜ ਉਹ ਡਿਮਾਂਡ ਪੂਰੀ ਹੋ ਗਈ। ਕਈ ਲੋਕਾਂ ਨੂੰ ਬਹੁਤ ਇਹਦੀ ਮਦਦ ਮਿਲੂਗੀ, ਕਿਉਂਕਿ ਲੋਕਾਂ ਨੂੰ ਸੰਗਰੂਰ ਤੱਕ ਜਾਣਾ ਪੈਂਦਾ ਸੀ ਵੀ ਅਲਟਰਾਸਾਊਂਡ ਕਰਾਉਣ ਵਾਸਤੇ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਅਸੀਂ ਦਿਲੋਂ ਸਹਿਯੋਗ ਧੰਨਵਾਦ ਕਰਦੇ ਹਾਂ ਜੀ ਸਰਦਾਰ ਨਿੱਝਰ ਸਿੰਘ ਦਾ ਜੀ। ਧੰਨਵਾਦ।
ਇਹ ਸਮਾਜ ਸੇਵੀ ਸੰਸਥਾ ਨੇ ਅੱਜ।
ਮੈਂ ਜੀ ਅੱਜ ਆਪਣੇ ਸ਼ਹਿਰ ਵੱਲੋਂ ਤੇ ਸੰਗਰੂਰ ਡਿਸਟ੍ਰਿਕਟ ਇੰਡਸਟਰੀ ਚੈਂਬਰ ਦਾ ਬਤੌਰ ਸੀਨੀਅਰ ਵਾਈਸ ਪ੍ਰਧਾਨ ਹੋਣ ਦੇ ਨਾਤੇ ਮੈਂ ਤਾਂ ਇਹੀ ਕਹਾਂਗਾ, ਜਿਵੇਂ ਲ- ਕਹਿੰਦੇ ਨੇ ਲੋਕਾਂ ਵਿੱਚ ਰੱਬ ਵੱਸਦਾ ਆ, ਸਾਕਸ਼ਾਤ ਸਾਡੇ ਸਰਦਾਰ ਜੀ ਖੜੇ ਨੇ, ਇਹ ਵੀ ਇੱਕ ਰੱਬ ਦਾ ਰੂਪ ਬਣ ਕੇ ਆਏ ਨੇ। ਦੇਖੋ ਕਿੰਨਾ ਇਹਨਾਂ ਨੇ ਇੱਕ ਵਧੀਆ ਉਪਰਾਲਾ ਕੀਤਾ, ਜਿਹਦੇ ਨਾਲ ਕਿ ਸਾਡੇ ਸ਼ਹਿਰ ਨੂੰ ਕਦੋਂ ਦੀਆਂ, ਮੈਨੂੰ ਤਾਂ ਲੱਗਦਾ ਪੰਦਰਾਂ ਵੀਹ ਸਾਲ ਤੋਂ ਹਰ ਸਰਕਾਰਾਂ ਅੱਗੇ ਮੰਗ ਕਰ ਰਹੇ ਸੀ ਵੀ ਇੱਥੇ ਇੱਕ ਮਸ਼ੀਨ ਚਾਹੀਦੀ ਹੈ, ਵੀ ਲੋਕਾਂ ਨੂੰ ਜਦੋਂ ਵੀ ਕੋਈ ਸਕੈਨ ਕਰਾਉਣਾ ਤਾਂ ਬਾਹਰ ਜਾਣਾ ਪੈਂਦਾ ਹੈ। ਅੱਜ ਇਹਨਾਂ ਨੇ ਬਿਨਾਂ ਕਿਸੇ ਲਾਲਚ ਵਸ਼, ਬਿਨਾਂ ਕਿਸੇ ਪੋਲੀਟੀਕਲ ਉਹ ਤੋਂ, ਇੱਕ ਸੇਵਾ ਭਾਵ ਦੇ ਨਾਲ ਜਿਹੜੀ ਇਹ ਸਾਡੇ ਸ਼ਹਿਰ ਨੂੰ ਇਹ ਦਿੱਤੀ ਹੈ। ਅਸੀਂ ਤਾਂ ਸਾਰੇ ਸ਼ਹਿਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਤੁਸੀਂ ਪਹਿਲਾਂ ਇਹਨਾਂ ਸੁਣਿਆ ਹੀ ਹੈ ਵੀ ਕਹਿ ਰਹੇ ਨੇ ਉਨੱਤੀ ਸਾਲ ਤੋਂ ਇਹ ਇਕੱਲੇ ਸੋਸ਼ਲ ਕੰਮ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਵੀ ਜਿਹੜਾ ਵੀ ਕੋਈ ਆਪਾਂ ਨੂੰ ਹੋਰ ਵੀ ਜ਼ਰੂਰਤ ਲੱਗਦੀ ਹੋਊ, ਜਿਹੜਾ ਵੀ ਆਪਾਂ ਇਹਨਾਂ ਦੇ ਧਿਆਨ 'ਚ ਲਿਆਵਾਂਗੇ, ਕੋਈ ਸੋਸ਼ਲ ਵਰਕ ਜਿਹੜਾ ਉਹ ਕਰ ਸਕਦੇ ਨੇ, ਤਾਂ ਇਹ ਸਾਡੇ ਸ਼ਹਿਰ ਧੂਰੀ ਨੂੰ ਪਹਿਲ ਦੇ ਉੱਤੇ ਕਰਾ ਕੇ ਦੇਣਗੇ। ਹੁਣ ਇਹਨਾਂ ਬਾਰੇ ਜਿਹੜਾ ਵੈ- ਵੈਸੇ ਤਾਂ ਮੇਰੇ ਲਈ ਉਹ ਸ਼ਬਦ ਹੀ ਨਹੀਂ ਜਿਹੜੇ ਮੈਂ ਕੋਈ ਇਹਨਾਂ ਦੇ ਬਾਰੇ ਬਿਆਨ ਕਰਾਂ। ਤਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਉਨੱਤੀ ਅਕਤੂਬਰ ਜੀ ਹੈ ਨਾ, ਵੀਹ ਅਕਤੂਬਰ ਨੂੰ ਕਿਹੜੀ ਜਗ੍ਹਾ ਲੱਗਣਾ ਜੀ?
ਹਾਂਜੀ, ਉਨੱਤੀ ਜਾਂ ਵੀਹ ਵੀਹ Saffron palace.
ਹਾਂ, ਵੀਹ ਅਕਤੂਬਰ ਨੂੰ ਸਾਡੇ ਹਲਕੇ 'ਚ ਹੀ ਹੈ ਸੈਫਰਨ ਫਾਰਮ, ਜਿਹੜਾ ਮੈਗਾ ਕੈਂਪ ਲਗਾ ਰਹੇ ਨੇ ਅੱਖਾਂ ਦਾ।
ਤਾਂ ਜਿਹਦੇ ਨਾਲ ਸਾਡੇ ਸਾਰੇ ਸ਼ਹਿਰ ਨੂੰ, ਜਿੰਨੇ ਸਾਡੇ ਆਲੇ ਦੁਆਲੇ ਸਾਡੀ ਅਸੈਂਬਲੀ ਨੂੰ, ਸਾਰੀ ਅਸੈਂਬਲੀ ਨੂੰ ਬਹੁਤ ਫਾਇਦਾ ਹੋਊਗਾ। ਤਾਂ ਅਸੀਂ ਤਾਂ ਕਹਾਂਗੇ ਵੀ ਸਾਡੇ ਸ਼ਹਿਰ ਵੱਲੋਂ ਜਿੰਨੀਆਂ ਵੀ ਸੰਸਥਾਵਾਂ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਕੈਂਪ ਵਾਲੇ ਦਿਨ ਸਰਦਾਰ ਜੀ ਨੂੰ ਸਾਰੇ ਅਸੀਂ ਇਕੱਠੇ ਹੋ ਕੇ ਸਨਮਾਨਿਤ ਵੀ ਕਰਾਂਗੇ, ਕਿਉਂਕਿ ਐਡਾ ਵੱਡਾ ਜਿਹੜਾ ਸ਼ਹਿਰ ਦੇ ਲਈ ਇਹਨਾਂ ਦਾ ਸਾਡਾ ਯੋਗਦਾਨ ਹੈ, ਇਹ ਕਦੇ ਵੀ ਨਾ ਭੁੱਲਣ ਵਾਲਾ ਯੋਗਦਾਨ ਰਹੂਗਾ।
ਸਭ ਤੋਂ ਪਹਿਲਾਂ ਤਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਨਿੱਝਰ ਸਿੰਘ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜੋ ਇਹਨਾਂ ਨੇ ਏਡੀ ਵੱਡੀ ਸੇਵਾ ਸਾਡੇ ਧੂਰੀ ਲਈ ਕੀਤੀ ਆ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਚੀਜ਼ ਨਹੀਂ ਸੀ ਸੋਚੀ। ਸਾਰੇ ਧੂਰੀ ਨਿਵਾਸੀ ਇਸ ਚੀਜ਼ ਤੋਂ ਦੁਖੀ ਸੀਗੇ, ਪਰ ਇਹਨਾਂ ਨੇ ਇਹ ਚੀਜ਼ ਨੂੰ ਕਰਕੇ ਸਾਡੇ ਲਈ ਬਹੁਤ ਵੱਡਾ ਕੰਮ ਕਰਤਾ ਔਰ ਅਸੀਂ ਆਪਦੇ ਦਿਲ ਦੀਆਂ ਗਹਿਰਾਈਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਲਈ ਅਸੀਂ ਦੁਆ ਕਰਦੇ ਹਾਂ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ।
ਮੈਂ ਸਰਦਾਰ ਸੁਰਿੰਦਰ ਸਿੰਘ ਦਾ ਦਿਲ ਦੀਆਂ ਗਹਿਰਾਈਆਂ ਚੋਂ ਜਿੱਥੇ ਧੰਨਵਾਦ ਕਰਦਾ, ਉੱਥੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਜਿਸ ਢੰਗ ਦੇ ਨਾਲ ਉਹਨਾਂ ਨੇ ਆਪਣੇ ਖਜ਼ਾਨੇ ਦੇ ਵਿੱਚੋਂ ਜਿਹੜਾ ਕੰਮ ਸਰਕਾਰਾਂ ਦਾ ਹੁੰਦਾ, ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ, ਜਿਹੜੇ ਸਾਡੇ ਬਹੁਤ ਪਿਛਲੇ ਲੰਬੇ ਸਮਿਆਂ ਤੋਂ, ਭਾਵੇਂ ਸਮੇਂ-ਸਮੇਂ ਸਿਰ ਸਰਕਾਰਾਂ ਉਰੇ ਬਦਲਦੀਆਂ ਰਹੀਆਂ, ਲੇਕਿਨ ਕਿਸੇ ਨੇ ਵੀ ਇਸ ਗੱਲ ਧਿਆਨ ਨਹੀਂ ਦਿੱਤਾ, ਉਹ ਧਿਆਨ ਗਿਆ ਸਰਦਾਰ ਸੁਰਿੰਦਰ ਸਿੰਘ ਜੀ ਦਾ। ਇਸੇ ਤਰ੍ਹਾਂ ਪ੍ਰਮਾਤਮਾ ਮਿਹਰ ਭਰਿਆ ਇਹਨਾਂ ਦੇ ਹੱਥ ਰੱਖੇ ਔਰ ਦਿਲ ਖੁੱਲ੍ਹੇ ਦਿਲ ਦੇ ਨਾਲ, ਖਜ਼ਾਨੇ ਦੇ ਨਾਲ ਕੇਵਲ ਧੂਰੀ ਸ਼ਹਿਰ ਦੇ ਜਿੱਥੇ ਜਿੱਥੇ ਵੀ ਕਿਤੇ ਲੋੜ ਹੋਵੇ, ਇਸੇ ਤਰ੍ਹਾਂ ਇਹ ਸੇਵਾ ਕਰਕੇ ਜਿਹੜੇ ਦੀਨ ਦੁਖੀਆਂ ਦੀਆਂ ਦੁਆਵਾਂ ਨੇ, ਉਹਨਾਂ ਦੀ ਝੋਲੀ ਦੇ ਵਿੱਚ ਹਮੇਸ਼ਾ ਹਰੀਆਂ ਭਰੀਆਂ ਰਹਿਣ।